Punjab ਦੇ ਸਰਹੱਦੀ ਜ਼ਿਲ੍ਹੇ ਫਾਜ਼ਿਲਕਾ ਦੇ ਲੋਕ ਹਜੇ ਵੀ ਪਾਣੀ ਨੂੰ ਤਰਸਦੇ ਨੇ। ਇੱਥੋਂ ਦੇ ਗਿਆਰਾਂ ਪਿੰਡਾਂ ਦੇ ਕਿਸਾਨ ਨਹਿਰੀ ਪਾਣੀ ਨਾ ਮਿਲਣ ਕਾਰਨ ਲਗਾਤਾਰ ਪਰੇਸ਼ਾਨ ਨੇ। ਕਿਸਾਨਾਂ ਦੀ ਕਰੀਬ ਤਿੰਨ ਹਜ਼ਾਰ ਏਕੜ ਜ਼ਮੀਨ ਪਾਣੀ ਨਾ ਮਿਲਣ ਕਰਕੇ ਬੰਜਰ ਹੋ ਰਹੀ ਹੈ ਤੇ ਕਿਸਾਨਾਂ ਦਾ ਇਲਜ਼ਾਮ ਹੈ ਕਿ ਪ੍ਰਸ਼ਾਸਨ ਰਾਜਸੀ ਦਬਾਅ ਕਾਰਨ ਕਿਸੇ ਇੱਕ ਪਿੰਡ ਨੂੰ ਫਾਇਦਾ ਪਹੁੰਚਾਉਣ ਕਾਰਨ ਬਾਕੀ ਪਿੰਡਾਂ ਦੇ ਨਾਲ ਨਾਇਨਸਾਫੀ ਕਰ ਰਿਹਾ ਹੈ, ਜਿਸ ਦਾ ਖਾਮਿਆਜ਼ਾ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ ਹੈ ਤੇ ਜਿਸ ਦੇ ਚਲਦਿਆਂ ਕਿਸਾਨ ਆਏ ਦਿਨਾਂ ਦੇ ਵਿੱਚ ਸੰਘਰਸ਼ ਕਰਨ ਬਾਰੇ ਪ੍ਰਸ਼ਾਸਨ ਨੂੰ ਚੇਤਾਵਨੀ ਵੀ ਦੇ ਰਹੇ ਨੇ। ਤੇ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਫਾਜ਼ਿਲਕਾ ਦੇ ਲੋਕਾਂ ਦੀ ਪਰੇਸ਼ਾਨੀ ਲਗਾਤਾਰ ਵੱਧਦੀ ਜਾ ਰਹੀ ਹੈ। ਇੱਥੋਂ ਦੇ ਗਿਆਰਾਂ ਪਿੰਡਾਂ ਦੇ ਕਿਸਾਨ ਨਹਿਰੀ ਪਾਣੀ ਨਾ ਮਿਲ ਸਕਣ ਕਾਰਨ ਲਗਾਤਾਰ ਪਰੇਸ਼ਾਨ ਹੋ ਰਹੇ ਨੇ। ਪਾਣੀ ਨਾ ਮਿਲਣ ਕਾਰਨ ਲਗਾਤਾਰ ਦੋ ਚਾਰ ਹੋ ਰਹੀ ਹੈ ਉਹਨਾਂ ਦੀ ਪਰੇਸ਼ਾਨੀ ਤੇ ਕਿਸਾਨਾਂ ਦੀ ਕਰੀਬ ਤਿੰਨ ਹਜ਼ਾਰ ਏਕੜ ਜ਼ਮੀਨ ਵੀ ਬੰਜਰ ਹੋ ਗਈ ਹੈ।
ਸਿੰਘਪੁਰੇ ਦਾ ਜਿੱਥੇ ਮਾਈਨਰ ਬਣਿਆ, ਉਹਦੇ ਤੇ ਅੱਠ ਇੰਚ ਜਿਹੜਾ ਬਜਰੀ ਤੇ ਇੱਟਾਂ ਲਾ ਰੱਖੀਆਂ ਖੜੁੰਜਾ, ਉਹਦਾ ਉਹਨਾਂ ਨੇ ਹਲੇ ਕੋਈ ਕਾਰਵਾਈ ਨਹੀਂ ਕੀਤੀ। ਸਾਡਾ ਪਾਣੀ ਉੱਥੇ ਹੀ ਰੁਕ ਜਾਂਦਾ ਉਹ ਖੜੁੰਜੇ ਦੇ ਨਾਲ। ਇੱਕ ਖਾਨਪੁਰ ਦੇ ਪਿੰਡ ਦਾ ਪਾਣੀ ਪੂਰਾ ਕਰਨ ਵਾਸਤੇ ਗਿਆਰਾਂ ਪਿੰਡਾਂ ਦੇ ਸਾਰੇ ਮੋਗੇ ਉੱਚੇ ਕਰਤੇ ਇਹਨਾਂ ਨੇ, ਸਾਰੇ ਮਾਈਨਰ ਉੱਚੇ ਚੱਕੀ ਜਾਂਦੇ ਆ। ਇਹਨਾਂ ਨੇ ਪ੍ਰਸ਼ਾਸਨ ਨੇ ਬਹੁਤ ਧੱਕਾ ਕੀਤਾ ਜਾ ਰਿਹਾ।
ਸਾਡੇ ਇੱਥੇ ਜਿੰਨੇ ਬਾਰਾਂ ਦੇ ਬਾਰਾਂ ਪਿੰਡ ਹੈ, ਸਾਰੇ ਕਰ- ਕਰਜ਼ੇ ਨਾਲ ਡੁੱਬੇ ਹੋਏ ਨੇ। ਪੰਦਰਾਂ ਲੱਖ ਤੋਂ ਵੱਧ ਇੱਕ ਜ਼ਿਮੀਂ ਸਿਰ ਕਰਜ਼ਾ ਕਰਜ਼ਾ ਆਉਂਦਾ ਹੈ। ਸਾਡੇ ਜਿਹੜਾ ਨਹਿਰ ਦਾ ਪਾਣੀ ਹੈ, ਇਹ ਸਭ ਪਿੱਛੇ ਰਹਿ ਜਾਂਦਾ ਹੈ। ਵੱਡੇ ਪਿੰਡਾਂ ਦੇ ਲੋਕ ਜਿਹੜੇ ਤਗੜੇ ਜ਼ਿਮੀਂਦਾਰ ਆ, ਉਹ ਲਾ ਲੈਂਦੇ ਆ। ਸਾਡੇ ਇੱਥੇ ਪਾਣੀ ਬਿਲਕੁਲ ਨਹੀਂ ਆ ਰਿਹਾ। ਇਸ ਲਈ ਸਾਡੇ ਕੋਲ ਇੱਕ ਹੀ ਇਲਾਜ ਹੈ ਵੀ ਜਾਂ ਤਾਂ ਅਸੀਂ ਜ਼ਮੀਨ ਵੇਚ ਕੇ ਇੱਥੋਂ ਚਲੇ ਜਾਈਏ ਤੇ ਜਾਂ ਸਾਡਾ ਪਾਣੀ ਪੂਰਾ ਕੀਤਾ ਜਾਵੇ।